ਬਰਨਾਲਾ ਵਿਖੇ ਖੜੇ ਆ। ਸਰਕਾਰੀ ਉਦਯੋਗ ਸਿਲਾਈ ਸੈਂਟਰ ਸੰਸਥਾ IT ਜਿਹੜੀ ਲੰਬੇ ਸਮੇਂ ਤੋਂ ਪਾਸ ਹੋਈ ਵੀ ਆ, ਹਜੇ ਤੱਕ ਚੱਲੀ ਨਹੀਂ ਹੈਗੀ। ਆਪਣੇ ਗੁਰਵਿੰਦਰ ਸਿੰਘ ਨਾਮਧਾਰੀ ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਗੁਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਇੰਨਾ ਟਾਈਮ ਤੋਂ ਪਾਸ ਹੋਈ ਵੀ IT, ਇਹ ਚਾਲੂ ਨਹੀਂ ਕਰੀ ਵੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
ਇਹ ਜੀ 2017 ਚ ਜਦੋਂ ਕਾਂਗਰਸ ਸਰਕਾਰ ਬਣੀ ਸੀ, ਉਦੋਂ ਐਮਐਲਏ ਪਿਰਮਲ ਸਿੰਘ ਜੀ ਧੌਲਾ ਸਨ। ਉਹਨਾਂ ਨਾਲ ਵਾਅਦਾ ਉਹਨਾਂ ਨੇ ਕੀਤਾ ਸੀਗਾ ਸਹਿਣਾ ਦੇ ਲੋਕਾਂ ਨਾਲ ਵੀ ਆਈਟੀਆਈ ਇੱਥੇ ਅਸੀਂ ਚਾਲੂ ਕਰ ਦਿਆਂਗੇ। ਬੋਰਡ ਵੀ ਲੱਗ ਗਏ ਸੀਗੇ, ਪਿੱਛੇ ਬੈਨਰ ਲੱਗ ਗਿਆ, ਪਰ ਆਈਟੀਆਈ ਚਾਲੂ ਨਹੀਂ ਹੋ ਸਕੀ। ਚਾਲੂ ਕਿਉਂ ਨਹੀਂ ਹੋਈ? ਅਸੀਂ ਸਾਡਾ ਐਸਸੀ ਹਲਕਾ ਗਾ, ਸਾਡੇ ਨਾਲ ਹਰੇਕ ਸਰਕਾਰ ਵਿਤਕਰਾ ਕਰਦੀ ਹੈ। ਦੂਜੇ ਐਮਐਲਏ ਜਾਂ ਦੂਜੇ ਮੰਤਰੀ ਹਰੇਕ ਚੀਜ਼ ਆਪਣੇ ਆਪਣੇ ਹਲਕਿਆਂ 'ਚ ਵੱਧ ਲੈ ਜਾਂਦੇ ਆ, ਪਰ ਹਲਕਾ ਭਦੌੜ 'ਚ ਉਹੀ ਬੁਰਾ ਹਾਲ ਹੈ। ਸਾਡੇ ਤਾਂ ਕੋਈ ਵੀ ਆਈਟੀਆਈ ਨਹੀਂ ਚੱਲੀ ਜੀ। ਸਾਡੇ ਆ ਸੜਕਾਂ ਦਾ ਬੁਰਾ ਹਾਲ ਹੈ। ਹੁਣ ਪਿੱਛੇ ਜੇ ਸਾਡੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਸਹਿਣੇ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਗਏ ਸੀ, ਉਹ ਵੀ ਹੁਣ ਖੰਡਰ ਬਣਨ ਨੂੰ ਤਿਆਰ ਸ਼ੁਰੂ ਹੋ ਗਿਆ, ਜਿੰਦਾ ਲੱਗ ਗਿਆ। ਕੋਈ ਉੱਥੇ ਬੰਦਾ ਨਹੀਂ ਰੱਖਿਆ ਵਾ, ਖੋਲ੍ਹਣ ਲਈ ਨਹੀਂ ਰੱਖਿਆ ਵਾ, ਤੇ ਉਹਦਾ ਵੀ ਬੁਰਾ ਹਾਲ ਹੋ ਜਾਊਗਾ। ਇਹਦਾ ਦੇਖੋ ਘਾਹ ਕਿੰਨਾ ਬੁਰਾ ਹਾਲ ਹੋ ਗਿਆ। ਅਸੀਂ ਕਹਿੰਦੇ ਮੰਗ ਕਰਦੇ ਹਾਂ ਸਰਕਾਰ ਤੋਂ ਇਹਨੂੰ ਚਾਲੂ ਕਰਾਇਆ ਜਾਵੇ, ਤੇ ਕਿਉਂਕਿ ਸਾਡੇ ਸਹਿਣੇ ਦਾ ਵੀ ਕੋਈ ਮਾੜਾ ਮੋਟਾ ਨਰਕ ਨਿਕਲ ਜੇ। ਤੇ ਸਾਡਾ ਸੜਕਾਂ ਸਾਰੀਆਂ ਬੁਰਾ ਹਾਲ ਹੈ, ਧੂੜ ਉੱਡਦੀ ਆ, ਖੱਡੇ ਆ ਸੜਕਾਂ ਦਾ। ਸਾਡੇ ਦੇਖੋ ਜੀ 70 ਸਾਲ, 75 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸਾਡਾ ਮੱਲੀਆਂ ਨੂੰ ਸੜਕ ਟੈਚ ਨਹੀਂ, ਨਾ ਨਾਲ ਨਹੀਂ ਲੱਗ ਸਕੀ, ਪੱਕੀ ਨਹੀਂ ਲੱਗ ਸਕੀ, ਪੱਖੋਂ ਨਹੀਂ ਲੱਗ ਸਕੀ। ਸਾਡੇ ਤਾਂ ਸੜਕਾਂ ਨਹੀਂ ਬਣ ਸਕੀਆਂ। ਆਈਟੀਆਈ ਸਾਡੇ ਨਾਲ ਵਾਅਦਾ ਕਰਕੇ, ਪਤਾ ਨਹੀਂ ਅਸੀਂ ਗਰੀਬ, ਹਲਕਾ ਸਾਡਾ ਗਰੀਬ ਹੈ, ਪਤਾ ਨਹੀਂ ਸਾਡੇ ਨਾਲ ਹੀ ਤਾਂ ਹੀ ਧੋਖਾ ਕੀਤਾ ਜਾਂਦਾ। ਅਸੀਂ ਕਹਿੰਦੇ ਇਹਨੂੰ ਚਲਾਇਆ ਜਾਵੇ। ਅਸੀਂ ਵੀ ਕੋਈ ਉਦਯੋਗ ਦਾ ਜਾਂ ਕੋਈ ਇਹੋ ਜਿਹਾ ਸਰਕਾਰੀ ਜਿਹੜਾ ਅਦਾਰਾ ਸਾਡੇ ਵੀ ਆ ਸਕੇ। ਇਹ ਮੰਗ ਕਰਦੇ ਹਾਂ ਵੀ ਆਈਟੀਆਈ ਨੂੰ ਚਾਲੂ ਕੀਤਾ ਜਾਵੇ।
ਜੇ ਮੰਨ ਲਓ ਨਹੀਂ ਚੱਲਦੀ, ਫਿਰ ਅਗਲੀ ਕੀ ਰਣਨੀਤੀ ਕੀ ਤੁਹਾਡੀ?
ਇਹ ਵੀ ਕੋਈ ਸੰਘਰਸ਼ ਕਰਾਂਗੇ ਫਿਰ। ਦੇਖੋ, ਸਾਡਾ ਤਾਂ ਅਸੀਂ ਪਹਿਲਾਂ ਹੀ ਪਿੱਛੇ ਪਛੜੇ ਪਏ ਆ, ਸਾਨੂੰ ਤਾਂ ਕੋਈ ਆਈ ਹੈ, ਸਾਡੇ ਕੋਲ ਤਾਂ ਸੰਘਰਸ਼ ਹੈ। ਸਰਕਾਰਾਂ ਤੋਂ ਜਾਂ ਮੰਗ ਆ, ਮੰਗ ਨਹੀਂ ਪੂਰੀ ਕਰਦੀ ਸਰਕਾਰ, ਅਸੀਂ ਸੰਘਰਸ਼ ਕਰਾਂਗੇ। ਇਹ ਤੇ ਅਸੀਂ ਵੱਡਾ ਕੋਈ ਸੰਘਰਸ਼ ਉਲੀਕਾਂਗੇ, ਸਾਡੇ ਜਥੇਬੰਦੀਆਂ ਨਾਲ ਗੱਲ ਕਰਕੇ, ਕਿਸਾਨ ਜਥੇਬੰਦੀਆਂ ਨਾਲ ਗੱਲ ਕਰਕੇ ਅਗਲਾ ਸੰਘਰਸ਼ ਕੋਈ ਉਲੀਕਾਂਗੇ।
ਮੇਰਾ ਨਾਮ ਗੁਰਜੰਟ ਸਿੰਘ ਜੀ।
ਕੀ ਕਹਿਣਾ ਚਾਹੁੰਦੇ, ਜਿਹੜੀ ਆ ਸਰਕਾਰੀ ਉਦਯੋਗ ਸੰਸਥਾ ਸੈਂਟਰ ਆ ਕਿਹੜਾ IT ਮਨਜ਼ੂਰ ਹੋਈ ਵੀ ਆ, ਹਲੇ ਤੱਕ ਚਾਲੂ ਨਹੀਂ ਹੋਈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਚਾਲੂ ਬਾਈ ਗੁਰਵਿੰਦਰ ਜੀ ਨੇ ਦੱਸਿਆ ਜੀ, ਅਸੀਂ ਸਰਕਾਰ ਤੋਂ ਮੰਗ ਕਰਦੇ ਆਂ, ਐਮਐਲਏ ਸਾਹਿਬ ਨੂੰ ਕਹਿੰਦੇ ਆ, ਸਾਡਾ ਲੋਕਾਂ ਦਾ ਚੁਣਿਆ ਹੋਇਆ ਜੀ ਉਹ। ਅਸੀਂ ਤਾਂ ਬੇਨਤੀ ਕਰ ਸਕਦੇ ਆਂ ਜੀ, ਸਾਡੀ ਉਹਨਾਂ ਨੂੰ ਬੇਨਤੀ ਹੈ ਵੀ ਜੋ ਸਰਕਾਰਾਂ ਨੇ ਪਹਿਲਾਂ ਸਾਡੇ ਨਾਲ ਵਾਅਦੇ ਕਰੇ ਆ, ਆ ਬੋਰਡ ਲਾ ਕੇ ਗਏ ਆ ਜੀ, ਜੋ ਸਾਡੇ ਨਾਲ ਵਾਅਦੇ ਕਰੇ ਆ, ਸਾਡੇ ਪਿੰਡ ਨਾਲ ਕਰੇ ਆ, ਉਹ ਪੂਰੇ ਕੀਤੇ ਜਾਣ ਜੀ।
ਜੋ ਸਾਡੇ ਹਲਕੇ ਦੇ, ਸਾਡੇ ਪਿੰਡ ਦੇ ਗਰੀਬ ਬੱਚੇ ਲਾਭ ਲੈ ਸਕਣ ਜੀ, ਇਹਦਾ ਕੋਈ ਚੰਗੀ ਸੇਧ ਮਿਲ ਜੇ ਜੀ ਬੱਚਿਆਂ ਨੂੰ। ਤੁਸੀਂ ਕੈਮਰਾ ਮਾਰ ਕੇ ਲੋਕਾਂ ਨੂੰ ਦਿਖਾ ਦਿਓ ਜੀ, ਇਹ ਕਿੱਡੀ ਇਮਾਰਤ ਖੰਡਰ ਬਣੀ ਪਈ ਹੈ ਜੀ। ਨਵੀਂ ਤਾਂ ਬਣਾਉਣੀ ਕੀ ਸੀ, ਪੁਰਾਣੀ ਦੀ ਸਾਂਭ ਵੀ ਨਹੀਂ ਹੋ ਸਕਦੀ ਜੀ। ਤੇ ਕੋਈ ਇੱਥੇ ਮੁਲਾਜ਼ਮ ਨਹੀਂ ਜੀ। ਕੈਮਰਾ ਮਾਰ ਕੇ ਲੋਕਾਂ ਨੂੰ ਦਿਖਾ ਦਿਓ ਜੀ, ਕਿੱਡਾ ਕਿੱਡਾ ਘਾਹ ਗੰਦ ਆ ਜੀ ਇੱਥੇ। ਇਹੀ ਕਹਿੰਦੇ ਆ ਜੀ ਸਰਕਾਰ ਨੂੰ, ਲਾਭ ਸਿੰਘ ਉਗੋਕੇ ਨੂੰ, ਮੁੱਖ ਮੰਤਰੀ ਸਾਹਿਬ ਨੂੰ ਜੀ, ਜੋ ਸਾਡੇ ਲੋਕਾਂ ਨਾਲ ਵਾਅਦਾ ਕਰਿਆ ਉਹਨੂੰ ਪੂਰਾ ਕਰਿਆ ਜਾਵੇ ਜੀ।
ਮੈਂ ਸੁਖਵਿੰਦਰ ਸਿੰਘ ਧਾਲੀਵਾਲ, ਸੂਬਾ ਪ੍ਰੈਸ ਸਕੱਤਰ, ਪੰਜਾਬ ਪ੍ਰਦੇਸ਼ ਕਾਂਗਰਸ, ਵਿਧਾਨ ਸਭਾ ਹਲਕਾ ਭਦੌੜ। ਜਿਹੜਾ ਇਹ ਆਈਟੀਆਈ ਦਾ ਮਸਲਾ ਚੱਲ ਰਿਹਾ ਗਾ, ਇਹ ਕਸਬਾ ਸਹਿਣਾ ਦੇ ਲੋਕਾਂ ਨੂੰ ਪੂਰੀ ਤਰ੍ਹਾਂ ਗੁੰਮਰਾਹ ਕਰਨ ਵਾਲਾ ਗਾ। ਪੰਜਾਬ ਸਰਕਾਰ ਦੇ ਸਾਡੇ 3 ਸਾਲ ਪੂਰੇ ਹੋ ਚੁੱਕੇ ਨੇ, 3.5 ਸਾਲ, ਪਰੰਤੂ ਹਰ ਜ਼ਿਲ੍ਹੇ ਦੇ ਵਿੱਚ ਇੱਕ ਆਈਟੀਆਈ ਜਿਹੜੀ ਉਹ ਮਨਜ਼ੂਰ ਹੁੰਦੀ ਹੁੰਦੀ ਹੈਗੀ। ਪਿਛਲੇ ਦਿਨੀਂ ਵੀ ਇੱਕ ਸਾਡੇ ਪੰਜਾਬ ਦੇ ਜਿਹੜੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਤੇ ਸੁਨਾਮ ਤੋਂ ਵਿਧਾਇਕ ਹੈਗੇ ਅਮਨ ਅਰੋੜਾ ਜੀ, ਉਹਨਾਂ ਨੇ ਆਪਦੇ ਵਿਧਾਨ ਸਭਾ ਹਲਕਾ ਢੱਡਰੀਆਂ ਵਿਖੇ ਇੱਕ ਨੀਂਹ ਪੱਥਰ ਰੱਖਿਆ ਗਾ। ਜਦੋਂ ਕਿ ਜਿਹੜਾ ਇਹ ਸਾਡਾ ਵਿਧਾਨ ਸਭਾ ਹਲਕਾ ਭਦੌੜ ਆ, ਐਸਸੀ ਹੋਣ ਕਾਰਨ ਇਹਨੂੰ ਪਛੜਿਆ ਹੋਇਆ ਸਮਝਿਆ ਜਾਂਦਾ ਗਾ। ਬੇਸ਼ੱਕ ਸਾਡੇ ਵਿਧਾਇਕ ਸਾਹਿਬ ਨੇ, ਸਾਨੂੰ ਨਹੀਂ ਪਤਾ ਸਰਦਾਰ ਲਾਭ ਸਿੰਘ ਉਗੋ ਜੀ ਨੇ ਇਹਦੀ ਮੰਗ ਰੱਖੀ ਆ ਵਿਧਾਨ ਸਭਾ ਦੇ ਵਿੱਚ ਜਾਂ ਨਹੀਂ ਰੱਖੀ, ਪਰ ਇੱਥੋਂ ਦੇ ਜਿਹੜੇ ਵਿਧਾਇਕ ਆ ਉਹਨਾਂ ਦੀ ਹਮੇਸ਼ਾ ਹੀ ਜਿਹੜੀ ਅਣਗੌਲੀ ਗੱਲ ਆ ਉਹ ਵਿਧਾਨ ਸਭਾ ਦੇ ਵਿੱਚ ਕੀਤੀ ਜਾਂਦੀ ਆ, ਜਿਸ ਕਾਰਨ ਜਿਹੜਾ ਸਾਡੇ ਬੱਚਿਆਂ ਦਾ ਭਵਿੱਖ ਆ ਉਹ ਹਨੇਰੇ ਵੱਲ ਜਾ ਰਿਹਾ। ਆਈਟੀਆਈ ਤੋਂ ਜਿਹੜੇ ਬੱਚਿਆਂ ਨੇ ਕੋਰਸ ਕਰਕੇ, ਜੇਕਰ ਇੱਥੇ ਕੋਰਸ ਹੋਣ, ਆਈਟੀਆਈ ਖੁੱਲ੍ਹੇ, ਤਾਂ ਜਿਹੜੇ ਹੋਰ ਅਦਾਰੇ ਹੈਗੇ, ਫੈਕਟਰੀਆਂ ਉਹ ਵੀ ਲੱਗਦੀਆਂ, ਕਿਉਂਕਿ ਉੱਥੋਂ ਬੱਚੇ ਆ ਜਿਹੜੇ ਆਈਟੀਆਈ ਤੋਂ ਟ੍ਰੇਨਿੰਗ ਲੈ ਕੇ ਉਹਨਾਂ ਫੈਕਟਰੀਆਂ ਦੇ ਵਿੱਚ ਕੰਮ ਕਰ ਸਕਣ, ਉਹਨਾਂ ਨੂੰ ਕਾਮਯਾਬੀ ਮਿਲੇ, ਉਹਨਾਂ ਨੂੰ ਰੁਜ਼ਗਾਰ ਮਿਲੇ। ਜਿਹੜੀ ਪੰਜਾਬ ਸਰਕਾਰ ਆ ਉਹ ਸਾਡੇ ਵਿਧਾਨ ਸਭਾ ਹਲਕਾ ਭਦੌੜ ਦੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਰੁਜ਼ਗਾਰ ਵੱਲ ਕੋਈ ਧਿਆਨ ਨਹੀਂ ਦੇ ਰਹੀ, ਜਿਸ ਕਰਕੇ ਉਹਨਾਂ ਨੇ ਜਦੋਂ ਕਿ ਸਾਡੇ ਜਿਹੜੀ ਗ੍ਰਾਮ ਪੰਚਾਇਤ ਸਹਿਣਾ, ਉਹਦੀ ਜਿਹੜੀ ਪੰਚਾਇਤੀ ਜ਼ਮੀਨ ਆ 5 ਏਕੜ ਨੈਣੇ ਵਾਲਾ ਰੋਡ ਤੇ ਤਕਨੀਕੀ ਸਿੱਖਿਆ ਵਿਭਾਗ ਨੂੰ ਦਿੱਤੀ ਜਾ ਚੁੱਕੀ ਹੈ। ਜਿਸ ਤਰ੍ਹਾਂ ਸਾਡੇ ਵੀਰਾਂ ਨੇ ਪਹਿਲਾਂ ਵੀ ਦੱਸਿਆ ਗਾ, ਜੇਕਰ ਅਸੀਂ ਜ਼ਮੀਨ ਵੀ ਦਿੱਤੀ ਆ, ਸਾਡੇ ਆਈਟੀਆਈ ਬਣਦੀ ਵੀ ਨਹੀਂ, ਇਹਨੂੰ ਮਨਜ਼ੂਰ ਵੀ ਨਹੀਂ ਕਰਦੀ ਸਰਕਾਰ, ਤਾਂ ਅਸੀਂ ਜਿਹੜਾ ਇਹਦਾ ਸੰਘਰਸ਼ ਹੈਗਾ ਉਹ ਵੱਡੇ ਪੱਧਰ ਤੇ ਵਿੱਢਾਂਗੇ। ਆਉਣ ਵਾਲੇ ਸਮੇਂ ਦੌਰਾਨ, ਆਉਣ ਵਾਲੇ ਦਿਨਾਂ 'ਚ ਸਾਰੀਆਂ ਜਥੇਬੰਦੀਆਂ ਤੇ ਪਿੰਡ ਵਾਸੀਆਂ ਨੂੰ ਲੈ ਕੇ ਅਸੀਂ ਡਿਪਟੀ ਕਮਿਸ਼ਨਰ ਬਰਨਾਲਾ ਨੂੰ ਇਹਦਾ ਮੰਗ ਪੱਤਰ ਵੀ ਦੇਵਾਂਗੇ, ਹਲਕਾ ਵਿਧਾਇਕ ਨੂੰ ਵੀ ਇਹ ਮਸਲਾ ਧਿਆਨ ਵਿੱਚ ਲਿਆਵਾਂਗੇ। ਜੇਕਰ ਫਿਰ ਵੀ ਸਾਡੇ ਇਹ ਮੰਗ ਵੱਲ ਧਿਆਨ ਨਾ ਦਿੱਤਾ ਤਾਂ ਅਸੀਂ ਸਾਰੇ ਨਗਰ ਨਿਵਾਸੀ ਆਪਦੇ ਬੱਚਿਆਂ ਦੇ ਭਵਿੱਖ ਲਈ ਅਸੀਂ ਆਉਣ ਵਾਲੇ ਸਮੇਂ ਵਿੱਚ ਸਰਕਾਰ ਦੇ ਖਿਲਾਫ ਜਿਹੜੇ ਵੱਡਾ ਰੋਡ ਆ ਇਹਨੂੰ ਜਾਮ ਕਰਾਂਗੇ ਤੇ ਆਪਦੀ ਜਿਹੜੀ ਮੰਗ ਆ ਉਹ ਮਨਵਾ ਕੇ ਫਿਰ ਇਹ ਸੰਘਰਸ਼ ਨੂੰ ਅਸੀਂ ਖਤਮ ਕਰਾਂਗੇ। ਨਹੀਂ ਓਨਾ ਟਾਈਮ ਇਹ ਸਾਡਾ ਸੰਘਰਸ਼ ਭਰਾਤਰੀ ਜਥੇਬੰਦੀਆਂ ਦੇ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਜਾਰੀ ਰਹੇਗਾ।
ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਸੰਗਰੂਰ ਸੀ ਜਿਹੜਾ ਜ਼ਿਲ੍ਹਾ, ਉਹਦੇ ਵਿੱਚੋਂ ਢੱਡਰੀਆਂ ਪਿੰਡ ਅਮਨ ਅਰੋੜਾ ਜੀ ਨੇ ITI ਜਿਹੜੀ ਉੱਥੇ ਬਣਾ ਦਿੱਤੀ ਹੈ, ਮਨਜ਼ੂਰ ਕਰਾ ਦਿੱਤੀ ਹੈ। ਜਿਹੜਾ ਸਾਡਾ ਹਲਕਾ ਭਦੌੜ ਆ, ਵਿਧਾਨ ਸਭਾ ਹਲਕਾ, ਇਹਦੇ ਨਾਲ ਜਿਹੜਾ ਐਸਸੀ ਹਲਕਾ ਹੋਣ ਕਰਕੇ ਵਿਤਕਰਾ ਕੀਤੇ ਜਾ ਰਹੇ ਨੇ। ਇਸ ਕਰਕੇ ਜਿਹੜੇ ਸਾਡੇ ਨੌਜਵਾਨ ਨੇ ਉਹ ਪੜ੍ਹਾਈ ਤੋਂ ਜਿਹੜੇ ਪਿੱਛੇ ਰਹਿ ਚੁੱਕੇ ਨੇ, ਹਲਕਾ ਬਹੁਤ ਪਛੜ ਰਿਹਾ ਹੈਗਾ। ਇਹਦਾ ਜਿੰਨਾ ਵੀ ਅਸੀਂ ਸਾਡੇ ਸਾਰੇ ਜਿਹੜੇ ਹਲਕੇ ਦੇ ਲੋਕ ਨੇ ਇਸ ਗੱਲ ਤੋਂ ਨਿਰਾਸ਼ ਨੇ ਵੀ ਸਾਡੇ ਹਲਕੇ ਦੇ ਨਾਲ ਹੀ ਕਿਉਂ ਜਿਹੜਾ ਵਿਤਕਰਾ ਕੀਤਾ ਜਾ ਰਿਹਾ। ਸਹਿਣੇ ਨਾ ਕੋਈ ਕਾਲਜ ਹੈ, ਨਾ ਕੋਈ ਹਸਪੀਟਲ ਹੈ, ਨਾ ਨਗਰ ਕੌਂਸਲ ਹੈ। ਜਿੰਨੀਆਂ ਸਾਰੀਆਂ ਸਹੂਲਤਾਂ ਸੀ ਉਹ ਬਾਕੀ ਸ਼ਹਿਰਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਸਹਿਣਾ ਵੀ ਬਹੁਤ ਵੱਡਾ ਪਿੰਡ ਆ, ਬਲਾਕ ਹੈ, ਇੱਥੇ 22,000 ਦੀ ਆਬਾਦੀ ਹੈ। ਵੱਡਾ ਪਿੰਡ ਹੋਣ ਕਰਕੇ ਇਸ ਕਰਕੇ ਸਾਰੇ ਜਿਹੜੇ ਹਲਕੇ ਦਾ ਜੇ ਕੋਈ ਸਹਿਣੇ ITI ਬਣਦੀ ਹੈ, ਇਹਦਾ 20 ਪਿੰਡਾਂ ਨੂੰ ਫਾਇਦਾ, 25 ਪਿੰਡਾਂ ਨੂੰ ਫਾਇਦਾ। ਸਹਿਣਾ ਬਲਾਕ ਆ, ਬਾਕੀ ਲੋਕ ਵੀ ਇੱਥੇ ਆਉਂਦੇ ਆ। ਇਸ ਕਰਕੇ ਜਿਹੜਾ ਸਰਕਾਰ ਨੂੰ ਅਸੀਂ ਇਸ ਗੱਲ ਬਾਰੇ ਧਿਆਨ 'ਚ ਕਰਾਉਣਾ ਵੀ ਸਾਡੇ ਪਿੰਡ ਦੇ ਨਾਲ ਵਿਤਕਰਾ ਨਾ ਕਰੋ, ਪਹਿਲ ਦੇ ਆਧਾਰ ਤੇ ਜਿਹੜੀ ITI ਮਨਜ਼ੂਰ ਹੋਈ ਆ ਉਹਨੂੰ ਸਹਿਣੇ ਵਿਖੇ ਬਣਾਇਆ ਜਾਵੇ। ਸੋ ਇਹ ਸਾਰੇ ਲੋਕਾਂ ਦੀ ਮੰਗ ਹੈ ਸਰਕਾਰ ਦੇ ਨਾਲ। ਇਸ ਕਰਕੇ ਸਾਰੇ ਜਿਹੜੇ ਲੋਕ ਹੈ ਨਿਰਾਸ਼ ਵੀ ਆ। ਜਦੋਂ ਬਾਕੀ ਪਿੰਡਾਂ ਵਿੱਚ ਮਨਜ਼ੂਰ ਹੋ ਗਈਆਂ, ਇਹ ਤੇ ਪਹਿਲਾਂ ਮਨਜ਼ੂਰ ਹੋ ਚੁੱਕੀ ਹੈ, ਇਹਨੂੰ ਤਾਂ ਪਹਿਲਾਂ ਅੱਜ ਤੱਕ ਬਣ ਜਾਣਾ ਚਾਹੀਦਾ। ਇਸ ਕਰਕੇ ਅੱਜ ਅਸੀਂ ਜਿਹੜਾ ਸਰਕਾਰ ਨੂੰ ਇਸ ਗੱਲ ਤੋਂ ਫਿਰ ਜਾਣੂ ਕਰਾਉਣਾ ਵੀ ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ।